ਆ ਤੁਸੀਂ ਦੇਖ ਸਕਦੇ ਹੋ ਕਿ 35-40 ਫੁੱਟ ਜਿਹੜਾ ਦੂਰ ਤੱਕ ਲਾਸ਼ ਨੂੰ ਘੜੀਸਦਾ ਗਿਆ। ਇਹਦੀਆਂ ਬੋਟੀਆਂ ਜਿਹੜੀਆਂ ਖੂਨ ਦੀਆਂ ਜਾਂ ਨਸਾਂ ਵਾਂ ਜਾਂ ਇਹਦੀ ਚਰਬੀ ਆ, ਉਹ ਰੋਡ ਦੇ ਉੱਤੇ ਪੂਰੀ ਖਿਲਰੀ ਹੋਈ ਆ। ਇੱਕ ਇਨਸਾਨ ਮਰਿਆ, ਆਪਾਂ ਕਿਸੇ ਨੂੰ ਭਈਆ ਜਾਂ ਕੋਈ ਸ਼ਬਦ ਨਹੀਂ ਕਹਿ ਸਕਦੇ, ਇੱਕ ਇਨਸਾਨ ਦੀ ਮੌਤ ਹੋਈ ਆ।
ਵਾਹਿਗੁਰੂ ਜੀ ਕੀ ਫਤਿਹ। ਲੇਕਿਨ ਜੇ ਕਿਸੇ ਕੋਲ ਚਾਰ ਪੈਸੇ ਆ, ਉਹਦੇ ਕੋਲ 10 ਟਿੱਪਰ ਆ ਗਏ ਕਿਸੇ ਟਾਈਮ ਤੇ, ਉਹਨਾਂ ਦੇ ਕੋਲ ਇੱਕ ਬਲਦ ਤੇ ਇੱਕ ਹਲ ਹੁੰਦੇ ਜਿਹੜੇ ਚੱਲਣ ਹੁੰਦੇ, ਅਸੀਂ ਵੀ ਚਲਾਇਆ ਕਿਸੇ ਟਾਈਮ ਤੇ। ਤੇ ਹੁਣ ਉਸ ਘਰਾਂ ਦੇ ਵਿੱਚ 10-10 ਟਿੱਪਰ ਆ ਗਏ ਨੇ, ਉਹ ਇੱਕ ਬੰਦੇ ਨੂੰ ਮਾਰ ਕੇ ਚੱਲ ਜਾਂਦੇ ਆ। ਪਰ ਬੰਦੇ ਨੂੰ ਮਾਰ ਕੇ ਉਹ 1 ਲੱਖ ਰੁਪਏ ਤੋਂ ਭਰ ਰਹੇ। ਮੇਰੇ ਕੋਲ ਬੀਬੀਆਂ ਨੇ, ਬਾਬਾ ਜੀ ਇੱਥੇ ਬੰਦੇ ਇੰਨੇ ਮਾਰ ਕੇ ਚਲੇ ਜਾਂਦੇ ਆ। ਮੈਂ ਕਿਹਾ 10-10 ਟਿੱਪਰ ਖੜਾ ਹੁੰਦੇ ਆ, 1 ਲੱਖ ਰੁਪਏ ਪੁਲਿਸ ਨੂੰ ਦੇ ਤਾਂ ਪੁਲਿਸ ਪਿੱਛੇ ਆ। ਹੁਣ ਸਾਨੂੰ ਪਿੱਛੇ ਕਿਉਂ ਕਰਦੇ ਆ? ਕਿਉਂ ਅਸੀਂ ਗਲਤੀ ਕੀਤੀ?
ਬਾਬਾ ਜੀ, ਡੈਡ ਬੋਡੀ ਚੱਕਣ ਦੇਣੀ।
ਜਿੰਨੀ ਚਿਰ ਤੂੰ ਕਹਿੰਦੇ ਨਹੀਂ ਮੈਂ ਖੜਾ ਇੱਥੇ ਯਾਰ।
ਬਾਬਾ ਜੀ, ਟਾਈਮ ਬੰਨਿਆ ਗਿਆ ਜੀ ਟਿੱਪਰਾਂ ਦਾ ਕਿ ਡਿਊਟੀ ਟਾਈਮ ਦੇ ਉੱਪਰ ਨਹੀਂ ਚੱਲਣਗੇ, ਰਾਤ ਦੇ ਟਾਈਮ ਟਿੱਪਰ ਚੱਲਣ, ਕਿਵੇਂ ਦੇਖਦੇ ਹੋ ਇਹਨਾਂ ਨੂੰ?
ਪਹਿਲੇ ਟਾਈਮ ਤੇ ਤਾਂ ਅਸੀਂ ਇਹ ਕਹਿੰਦੇ ਵੀ ਟਿੱਪਰ ਦਾ ਰਾਹ ਵੱਖਰਾ ਹੋਣਾ ਚਾਹੀਦਾ। ਇਸ ਰੋਡ ਬਣਿਆ ਹੈ, ਰਾਹ ਰੋਡ ਬਣਿਆ, ਉੱਥੇ ਟਾਂਗੇ ਚੱਲਦੇ ਸੀ, ਸਾਈਕਲ ਚੱਲਦੇ ਸੀਗੇ, ਤੇ ਹੁਣ ਲੋਕਾਂ ਨੇ ਪੈਸੇ ਵੇਚ ਕੇ ਨਾ ਟਿੱਪਰ ਪਾ ਲੈਣੇ ਤੇ ਲੋਕਾਂ ਨੇ ਮਾਰਨਾ ਸ਼ੁਰੂ ਕਰਤਾ।
ਰਾਤ ਨੂੰ 10 ਵਜੇ ਕੇ ਬਾਅਦ ਐਂਟਰੀ ਕਰਨਾ ਚਾਹੀਦਾ।
ਲੇਕਿਨ ਅਸੀਂ ਕਹਿੰਦੇ ਸਾਡੇ ਕੋਲ ਅਸੀਂ ਐਂਟਰੀ ਦੇਣੀ ਨਹੀਂ ਇਹਨੂੰ। ਮੈਨੂੰ ਅੰਦਰ ਕਰਦਾ, ਮੈਂ ਤਿਆਰ ਹਾਂ।
ਬਾਬਾ ਜੀ, ਬਾਬਾ ਜੀ, ਅੱਗੇ ਵੀ ਇੰਨੇ ਇੱਥੇ ਐਕਸੀਡੈਂਟ ਹੋਏ ਆ, ਪਰ ਕਿਸੇ ਦੇ ਕੋਈ ਉਹਦੀ ਕਾਰਵਾਈ ਨਹੀਂ ਹੋਈ, ਕੁਝ ਨਹੀਂ ਸ਼ਰੇਆਮ ਪਾਉਂਦੇ।
ਕਿੰਨੇ ਕੁ ਬੰਦੇ ਮਰੇ ਇੱਥੇ? ਅੱਜ ਤੱਕ ਹੋਇਆ ਹੀ ਨਹੀਂ। ਆ ਹੁਣ ਖੜੇ ਆ, ਹੁਣ ਵੀ ਮੈਨੂੰ ਕਹਿੰਦੇ ਵੀ ਤੂੰ ਸਾਈਡ ਤੇ ਹੋਇਆ, ਲੈ ਤੈਨੂੰ ਹੁਣ ਤੱਕ ਲੈਣੀ ਆ, ਪਰ ਮੈਂ ਸਾਈਡ ਤੇ ਨਹੀਂ ਹੋਣਾ। ਇੱਥੇ ਮੈਨੂੰ ਮਾਰ ਦਿਓ, ਪਰ ਮੈਂ ਨਹੀਂ ਰਾਹੁਲ ਬਣ ਗਿਆ।
ਇਹਨੂੰ ਬੰਦ ਕਰ।
ਲੱਗੀ ਹੋਈ ਆ ਜੀ।
ਮੈਂ ਸਾਈਡ ਤੇ ਲਾ ਇਹਨੂੰ।
ਤਕਰੀਬ 9:30, 9:45 ਦਾ ਟਾਈਮ ਸੀਗਾ। ਮੈਂ ਤਾਂ 10:15 ਵਜੇ, 10 ਵਜੇ ਇਧਰੋਂ ਦੀ ਨਿਕਲਦਾ ਆ ਰਿਹਾ ਤੇ ਮੈਂ ਦੇਖਿਆ ਤੇ ਰੋਡ ਦੇ ਉੱਤੇ ਕੱਟ ਹੋਇਆ। ਮੈਂ ਕੱਟ ਵੇਖ ਕੇ ਜਸਟ ਪੁਲਿਸ ਨੂੰ ਫੋਨ ਕੀਤਾ। ਪੁਲਿਸ ਵਾਲੇ ਮੁਲਾਜ਼ਮ ਵੀਰ ਵੀ ਆ ਗਏ, ਜਲਦੀ ਆ ਗਏ, ਥੋੜੀ ਦੇਰ ਦੇ ਵਿੱਚ ਵੀ ਪੁਲਿਸ ਮੁਲਾਜ਼ਮ ਆ ਗਏ ਆ। ਤੇ ਇਹ ਜਿਹੜਾ ਰੋਡ ਤੇ ਦੱਸਦੇ ਪਏ ਆ ਕਿ ਐਕਸੀਡੈਂਟ ਹੋਇਆ ਵਾ। ਆ ਤੁਸੀਂ ਦੇਖਦੇ ਸਕਦੇ ਹੋ ਕਿ 35 40 ਫੁੱਟ ਜਿਹੜਾ ਦੂਰ ਤੱਕ ਲਾਸ਼ ਨੂੰ ਘੜੀਸਦਾ ਗਿਆ। ਇਹਦੀਆਂ ਬੋਟੀਆਂ ਜਿਹੜੀਆਂ ਖੂਨ ਦੀਆਂ ਜਾਂ ਨਸਾਂ ਵਾ ਜਾਂ ਇਹਦੀ ਚਰਬੀ ਆ, ਉਹ ਰੋਡ ਦੇ ਉੱਤੇ ਪੂਰੀ ਖਿਲਰੀ ਹੋਈ ਆ। ਇਹ ਰਾਹੋਂ ਰੋਡ ਤੇ ਬੇਨਤੀ ਇਸ ਕਰਕੇ ਇਸ ਚੀਜ਼ ਦੀ ਆ ਕਿ ਯਾਰ ਸਹੀ ਰਾਹੋਂ ਰੋਡ ਹੀ ਨਹੀਂ ਸੁਧਾਰ ਸਕੇ। ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਗਈਆਂ, ਕਿੰਨੀਆਂ ਆ ਗਈਆਂ, ਕਿੰਨੀਆਂ ਆਉਣਗੀਆਂ, ਲੇਕਿਨ ਜਦ ਤੱਕ ਰਾਹੋਂ ਰੋਡ ਦਾ ਸੁਧਾਰ ਨਹੀਂ ਨਾ ਹੋ ਸਕਿਆ। ਪਹਿਲੋਂ ਇੱਕ ਕਾਨੂੰਨ ਬਣਾਇਆ ਗਿਆ ਸੀਗਾ, ਪੰਚਾਇਤਾਂ ਨੇ ਵੀ ਬਣਾਇਆ ਸੀ, ਪ੍ਰਸ਼ਾਸਨ ਵੱਲੋਂ ਵੀ ਬੇਨਤੀ ਲਾਈ ਵੀ ਟਾਈਮ ਨਾਲ ਹੀ ਜਿਹੜੇ ਆ ਇਹ ਟਿੱਪਰ ਚੱਲਦੇ ਆ ਜਾਂ ਹੈਵੀ ਵਹੀਕਲ ਆ, ਉਹ ਟਾਈਮ ਨਾਲ ਆਇਆ ਕਰਨ। ਹੁਣ ਟਾਈਮ ਹੀ ਕੋਈ ਨਹੀਂ ਆ, ਤੁਸੀਂ ਰੋਡ ਤੇ ਦੇਖ ਲਓ, ਮੌਤ ਘੁੰਮਦੀ ਪਈ ਆ। ਉਹ ਪ੍ਰਵਾਸੀ ਇੱਕ ਇਨਸਾਨ ਮਰਿਆ, ਆਪਾਂ ਕਿਸੇ ਨੂੰ ਭਈਆ ਜਾਂ ਕੋਈ ਸ਼ਬਦ ਨਹੀਂ ਕਹਿ ਸਕਦੇ, ਇੱਕ ਇਨਸਾਨ ਦੀ ਮੌਤ ਹੋਈ ਆ। ਤੇ ਉਹ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਹਨਾਂ ਕੈਮਰਿਆਂ 'ਚ ਦੇਖਿਆ ਜਾਵੇ। ਪਤਾ ਨਹੀਂ ਕਿਸੇ ਨੇ ਦੇਖਿਆ ਕਿ ਨਹੀਂ ਦੇਖਿਆ, ਸਾਡੇ ਆਉਣ ਤੋਂ ਪਹਿਲਾਂ ਮੇਰੇ ਤੋਂ ਇਹ ਡੈਥ ਹੋ ਚੁੱਕੀ ਸੀ ਕਿਸੇ ਬੰਦੇ ਦੀ। ਤੇ ਇਹ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਕੈਮਰੇ ਖਲਵਾ।